ਸਾਹਿਬ ਜੀ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਭਿ ਨਾ ਜਾਣੈ ਕੋਇ। ਐਸੀ ਮਰਨੀ ਜੋ ਮਰੈ, ਬਹੁਰ ਨਾ ਮਰਨਾ ਹੋਏ। ਮਹਲਾ ਤੀਜਾ। ਕਿਆ ਜਾਣਾ ਕਿਵ ਮਰਹਿੰਗੈ, ਕੈਸਾ ਮਰਨਾ ਹੋਏ। ਜੇ ਕਰ ਸਾਹਿਬ ਮਨੋ ਨਾ ਵੀਸਰੈ, ਤਾਂ ਸਹਿਲਾ ਮਰਨਾ ਹੋਏ। ਮਰਨੇ ਤੇ ਜਗਤ ਡਰੈ, ਜੀਵਤਿਆਂ ਲੋੜੈ ਸਭ ਕੋਇ। ਗੁਰ ਪ੍ਰਸਾਦੀ ਜੀਵਤ ਮਰੈ, ਹੁਕਮੈ ਬੁਝੈ ਸੋਇ। ਨਾਨਕ ਐਸੀ ਮਰਨੀ ਜੋ ਮਰੈ, ਤਾਂ ਸਦ ਜੀਵਨ ਹੋਏ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ।
ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਜੀ ਨੇ ਬੜੇ ਪਿਆਰ, ਪ੍ਰੇਮ, ਸਦ ਭਾਵਨਾ ਦੇ ਨਾਲ ਸਤਿਗੁਰਾਂ ਦੀ ਬਾਣੀ ਪਾਠ ਸਰਵਣ ਕੀਤੇ ਨੇ। ਅਰਦਾਸ ਬੇਨਤੀ ਹੁਕਮਨਾਮਾ ਉਪਰੰਤ ਲੜੀਵਾਰ ਕਥਾ ਵਿਚਾਰ, ਗੁਰ ਸ਼ਬਦ ਵਿਚਾਰ ਸਰਵਣ ਕਰਨ ਦੇ ਯਤਨਸ਼ੀਲ ਹੋਏ ਹਾਂ। ਆਪ ਜੀ ਨੇ ਜੋ ਸ਼ਬਦ ਸਰਵਣ ਕੀਤਾ ਹੈ, ਇਹ ਸ਼ਬਦ 555 ਅੰਗ ਤੇ ਲੜੀਵਾਰ ਕਥਾ ਵਿਚਾਰ ਰੋਜ਼ਾਨਾ ਦੀ ਤਰ੍ਹਾਂ ਸਤਿਗੁਰਾਂ ਦੀ ਬਾਣੀ ਸ਼ਬਦ ਸੁਭਾਇਮਾਨ ਸੁਸ਼ੋਭਿਤ ਆਪ ਜੀ ਸਰਵਣ ਕਰ ਰਹੇ ਹੋ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰ ਫਤਿਹ ਪ੍ਰਵਾਨ ਕਰਿਓ। ਸਤਿਗੁਰਾਂ ਦੇ ਪਾਵਨ ਪਵਿੱਤਰ ਮੁਬਾਰਕ ਚਰਨ ਕਮਲਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਕਬੀਰਾ ਮਰਤਾ ਮਰਤਾ ਜਗ ਮੂਆ, ਮਰ ਭੇ ਨਾ ਜਾਣੇ ਕੋਏ। ਆਪਾਂ ਪਿਛਲੇ ਦਿਨਾਂ ਤੋਂ, ਕੱਲ੍ਹ ਦੇ ਦੀਵਾਨਾਂ ਵਿੱਚ ਵੀ ਆਪਾਂ ਮੌਤ ਦੀ ਹੀ ਗੱਲ ਕਰ ਰਹੇ ਸੀ। ਇਹ ਪਰਕਰਮ ਚੱਲਦਾ ਸਤਿਗੁਰਾਂ ਦੀ ਬਾਣੀ ਦਾ, ਇੱਕੋ ਹੀ ਪਰਕਰਮ ਹੁੰਦਾ ਜਦੋਂ ਜਿਹੜਾ ਵੀ ਚੱਲਦਾ ਹੋਵੇ। ਸਤਿਗੁਰੂ ਜੀ ਉਸੇ ਪਰਕਰਮ ਨੂੰ ਫਿਰ ਐਨ ਨੇਪਰੇ ਚਾੜ੍ਹ ਕੇ ਫਿਰ ਅੱਗੇ ਦੂਜਾ ਪਰਕਰਮ ਚੱਲਦਾ। ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਵੀ ਸਰਵਣ ਕੀਤਾ ਸੀ, ਮੌਤ ਕੀ ਹੁੰਦੀ ਹੈ, ਮਰਨਾ ਕੀ ਹੈ, ਔਰ ਮਰਨ ਤੋਂ ਬਾਅਦ ਬੰਦਾ ਕਿੱਥੇ ਜਾਂਦਾ ਹੈ, ਕੀ ਕਰਦਾ ਹੈ, ਕਿਹੜੇ ਕਰਮ ਇਹਨੂੰ ਕਰਨੇ ਚਾਹੀਦੇ ਨੇ। ਆਪਾਂ ਸਾਰਾ ਕੁਝ ਕੱਲ੍ਹ ਦੇ ਦੀਵਾਨਾਂ ਵਿੱਚ ਇਹ ਸਰਵਣ ਕੀਤਾ ਸੀ।
ਪਾਤਸ਼ਾਹ ਜੀ ਅੱਜ ਦੇ ਪਾਵਨ ਪਵਿੱਤਰ ਮੁਬਾਰਕ ਚਰਨ ਕਮਲਾਂ ਅੰਦਰ ਸਤਿਗੁਰਾਂ ਦੇ ਆਪਾਂ ਸਜ ਬੈਠੇ ਹਾਂ ਔਰ ਸਤਿਗੁਰੂ ਜੀ ਸਾਨੂੰ ਭੁੱਲੇ ਭਟਕੇ ਜੀਵਾਂ ਨੂੰ, ਕੁਰਾਹੇ ਪਏ ਹੋਏ ਜੀਵਾਂ ਨੂੰ ਸਿੱਧੇ ਰਸਤੇ ਪਾ ਰਹੇ ਨੇ ਔਰ ਸਮਝਾ ਰਹੇ ਨੇ ਪਾਤਸ਼ਾਹ ਜੀ। ਹੇ ਕਬੀਰ, ਸੰਬੋਧਨ ਕਰਦੇ ਨੇ ਕਬੀਰ ਸਾਹਿਬ ਜੀ ਨੂੰ। ਕਬੀਰਾ ਮਰਤਾ ਮਰਤਾ ਜਗ ਮੂਆ, ਮਰ ਭੇ ਨਾ ਜਾਣੈ ਕੋਇ। ਕਹਿੰਦੇ ਭਾਈ ਉਂਝ ਤਾਂ ਸਾਰਾ ਸੰਸਾਰ ਹੀ, ਪੂਰੀ ਦੁਨੀਆ, ਸਾਰਾ ਸੰਸਾਰ ਹੀ ਮਰ ਰਿਹਾ ਹੈ। ਜਿੰਨੇ ਵੀ ਆਪਾਂ ਜੀਵ ਦੇਖਦੇ ਹਾਂ, ਇਹਨਾਂ ਅੱਖਾਂ ਦੇ ਨਾਲ ਸਹਿਜੇ ਸਹਿਜੇ ਆਪਣੀ ਆਪਣੀ ਵਾਰੀ ਮੁਤਾਬਕ ਤੁਰੇ ਜਾ ਰਹੇ ਨੇ। ਵਾਰੀ ਆਪੋ ਆਪਣੀ, ਕੋਇ ਨਾ ਬੰਧੇ ਧੀਰ, ਕੋਈ ਅੱਜ ਕੋਈ ਕੱਲ੍ਹ, ਜਿਵੇਂ ਜਿਵੇਂ ਵਾਰੀ ਆਈ ਗਈ, ਆਵਾਜ਼ ਪਈ ਗਈ, ਆਇਆ ਹੰਕਾਰਾ ਚੱਲਣ ਵਾਲਾ। ਹੁਕਮ ਜਦੋਂ ਆ ਗਿਆ, ਉਦੋਂ ਹੀ ਸੰਸਾਰ ਤੋਂ ਚਲਿਆ ਜਾਣਾ। ਕਬੀਰ ਸਾਹਿਬ ਜੀ ਨੂੰ ਸੰਬੋਧਨ ਕਰਕੇ ਪਾਤਸ਼ਾਹ ਜੀ ਸਮਝਾਉਂਦੇ ਨੇ, ਕਹਿੰਦੇ ਉਂਝ ਤਾਂ ਭਾਈ ਸਾਰਾ ਸੰਸਾਰ ਹੀ ਮਰ ਰਿਹਾ ਹੈ, ਪਰ ਕਿਸੇ ਨੇ ਵੀ ਸੱਚੇ ਮਰਨ ਦੀ ਜਾਚ ਨਹੀਂ ਸਿੱਖੀ। ਸੱਚੇ ਮਰਨ ਦੀ ਜਾਚ। ਇੱਕ ਤੇ ਮਰਨਾ ਇਹ ਆ ਨਾ ਵੀ ਜਿਹੜਾ ਆਪਾਂ ਸਰੀਰ ਕਰਕੇ ਮੌਤ ਆਉਣੀ ਆਉਣੀ ਆ, ਔਰ ਜਦੋਂ ਮੌਤ ਆ ਗਈ, ਚੌਂ ਭਾਈਆਂ ਨੇ ਚੁੱਕ ਕੇ ਫੂਕ ਆਉਣਾ, ਸਾੜ ਆਉਣਾ ਸ਼ਮਸ਼ਾਨ ਘਾਟ। ਹੁਣ ਤੇ ਉਹ ਵੀ ਬੜਾ ਸੌਖਾ ਕੰਮ, ਹਰ ਬੰਦਾ ਸੌਖਾ ਜਿਹਾ ਕੰਮ ਲੱਭਦਾ ਵੀ ਸਾੜਨ ਲੱਗਿਆਂ ਵੀ ਕੋਈ ਤਕਲੀਫ ਨਾ ਹੋਵੇ। ਕਈ ਵਾਰੀ ਦੇਖੀਦਾ ਨਾ ਵੀ ਕਹਿੰਦੇ ਵੀ ਉੱਥੇ ਲੈ ਜਾਓ ਭਾਵੇਂ ਜਿੱਥੇ ਭਾਈ ਕੋਈ ਬੰਦੇ ਨੂੰ ਟੈਨਸ਼ਨ ਨਾ ਹੋਵੇ, ਵੀ ਲੱਕੜਾਂ ਵੀ ਉਹਨਾਂ ਦੀਆਂ ਹੀ ਹੋਣ, ਚਿਣਨ ਵਾਲੇ ਬੰਦੇ ਵੀ ਉਹਨਾਂ ਦੇ ਹੋਣ, ਮਤਲਬ ਸਾਨੂੰ ਨਾ ਕੋਈ ਟੈਨਸ਼ਨ ਹੋਵੇ। ਹੁਣ ਤੇ ਬੰਦਾ ਸੋਚਦਾ ਵੀ ਫੂਕਣ ਲੱਗਿਆਂ ਵੀ ਸੌਖਾ ਹੀ ਹੋ ਜੇ ਕੰਮ, ਮਤਲਬ ਇੰਨਾ ਇਹ ਸਾਰਾ ਕੁਝ ਆਪਾਂ ਇੱਕ ਦਿਨ ਅੱਗੇ ਵੀ ਬੇਨਤੀ ਕੀਤੀ ਸੀ, ਇਹ ਸਾਰਾ ਕੁਝ ਬਾਹਰਲੇ ਮੁਲਕਾਂ ਵਿੱਚ ਹੁੰਦਾ ਸੀ, ਹੁਣ ਵੀ ਹੈਗਾ ਉੱਥੇ ਤਾਂ। ਉੱਥੇ ਤਾਂ ਵਾਰੀ ਮਿਲਦੀ ਆ ਵੀ ਫਲਾਣੇ ਦਿਨ ਨੂੰ ਭਾਈ ਆ ਜਿਓ, ਜੇ ਆਉਣਾ ਤਾਂ, ਤੇ ਨਹੀਂ ਤੇ ਇਹਦੀਆਂ ਹੱਡੀਆਂ ਲੈ ਜਿਓ ਤੁਸੀਂ। ਉਹ ਆਪੇ ਹੀ ਫੂਕ ਦਿੰਦੇ ਨੇ ਤੇ ਹੱਡੀਆਂ ਪਾ ਕੇ, ਪਤਾ ਨਹੀਂ ਕੀ ਝੋਲੇ 'ਚ ਪਾ ਕੇ, ਲਿਫਾਫੇ 'ਚ ਪਾ ਕੇ, ਕਿਸੇ ਥੈਲੇ 'ਚ ਪਾ ਕੇ ਉਹਨਾਂ ਨੂੰ ਘਰ ਵਾਲਿਆਂ ਨੂੰ ਦੇ ਦਿੰਦੇ, ਜੇ ਕੋਈ ਮੰਗੇ ਤਾਂ, ਨਹੀਂ ਤਾਂ ਆਪੇ ਹੀ ਸੁੱਟ ਸੱਟ ਦਿੰਦੇ ਆ, ਪਤਾ ਨਹੀਂ ਕੀ ਕਰਦੇ ਆ। ਤੇ ਆਪਣੇ ਪੰਜਾਬੀ ਇੰਡੀਅਨ ਲੋਕ ਤਾਂ ਲੈ ਆਉਂਦੇ ਨੇ, ਕਈ ਇੰਡੀਆ ਦੇ ਵਿੱਚ ਲੈ ਆਉਂਦੇ ਨੇ ਆਣ ਕੇ, ਕੋਈ ਹਰਿਦੁਆਰ ਪਾਉਂਦਾ, ਕੋਈ ਕੀਰਤਪੁਰ ਸਾਹਿਬ ਪਾਉਂਦਾ, ਕੋਈ ਕਿਤੇ, ਕੋਈ ਕਿਤੇ। ਜਿਵੇਂ ਜਿਵੇਂ ਜੇ ਕੋਈ ਪੰਜਾਬੀ ਹੋਵੇ ਤਾਂ ਕੀਰਤਪੁਰ ਸਾਹਿਬ ਆਪਾਂ ਨੂੰ ਨੇੜੇ ਆ, ਲੈ ਆਉਂਦੇ ਨੇ ਲੋਕ ਜਹਾਜ਼ ਦੇ ਵਿੱਚ। ਅਸਲ ਦੇ ਵਿੱਚ ਉਹ ਵੀ ਮੈਂ ਬੇਨਤੀ ਕਰ ਦੇਵਾਂ, ਚਲੋ ਕਈ ਵਾਰੀ ਵਿਸ਼ਾ ਬਣਦਾ, ਜਿਹੜੀ ਸਾਡੀ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਨਾ ਜਿਹੜੀ ਆਪਣੀ ਗੁਰਮੁਖ ਪਿਆਰਿਓ, ਉਹਦੇ ਵਿੱਚ ਬਕਾਇਦਾ ਤੌਰ ਤੇ ਲਿਖਿਆ ਹੋਇਆ, ਜਿਹੜੀਆਂ ਬੰਦੇ ਦੀਆਂ ਹੱਡੀਆਂ, ਜਿਹਨੂੰ ਆਪਾਂ ਫੁੱਲ ਕਹਿ ਦਿੰਦੇ ਹਾਂ, ਇਹ ਸਾਂਭਣ ਦਾ ਇੱਕ ਜਰੀਆ ਵਾ ਵੀ ਬੰਦੇ ਦੀਆਂ ਹੱਡੀਆਂ ਪੈਰਾਂ ਦੇ ਵਿੱਚ ਰੁਲਣ ਨਾ। ਵੀ ਜਦੋਂ ਆਪਾਂ ਸ਼ਸਕਾਰ ਕੀਤਾ ਜਾਂ ਅੱਗ ਲਾਈ ਤਾਂ ਇਹ ਹੱਡੀਆਂ ਰੁਲਣ ਨਾ, ਇਹਨਾਂ ਹੱਡੀਆਂ ਨੂੰ ਇਕੱਠਿਆਂ ਕਰਕੇ ਲਾਗੇ ਵਗਦੇ ਪਾਣੀ ਵਿੱਚ ਪਾ ਦਿਓ, ਵਗਦੇ ਪਾਣੀ 'ਚ। ਇਦਾਂ ਲਿਖਿਆ ਉੱਥੇ, ਲਾਗੇ ਵਗਦੇ ਪਾਣੀ ਵਿੱਚ ਪਾ ਦਿਓ। ਜ਼ਰੂਰੀ ਨਹੀਂ ਵੀ ਇਹ ਹਰਿਦੁਆਰ ਹੀ ਜਾਣੀਆਂ ਚਾਹੀਦੀਆਂ ਜਾਂ ਇਹ ਕੀਰਤਪੁਰ ਸਾਹਿਬ ਹੀ ਜਾਣੀਆਂ ਚਾਹੀਦੀਆਂ, ਏਦਾਂ ਜ਼ਰੂਰੀ ਨਹੀਂ ਕਿਤੇ ਵੀ। ਕਿਤੇ ਵੀ ਲਾਗੇ ਵਗਦਾ ਪਾਣੀ ਆ, ਪਾਣੀ ਵਗਦਾ ਹੋਵੇ, ਉਹ 'ਚ ਪਾ ਦਿਓ। ਜੇ ਨਹੀਂ ਪਾਣੀ ਲਾਗੇ ਵਗਦਾ ਤਾਂ ਡੂੰਘਾ ਟੋਆ ਪੁੱਟ ਕੇ ਨੱਪ ਦਿਓ, ਏਦਾਂ ਵੀ ਲਿਖਿਆ ਹੋਇਆ ਮਰਿਆਦਾ ਦੇ ਵਿੱਚ। ਕਹਿਣ ਦਾ ਮਤਲਬ ਵੀ ਰੁਲਣ ਨਾ, ਬੰਦੇ ਦੀਆਂ ਹੱਡੀਆਂ, ਮਨੁੱਖ ਦੀਆਂ ਹੱਡੀਆਂ ਪੈਰਾਂ ਦੇ ਵਿੱਚ ਰੁਲਣ ਨਾ, ਕਿਉਂਕਿ ਜਿਹੜੀਆਂ ਜਦੋਂ ਆਪਾਂ ਦਰਿਆ ਦੇ ਵਿੱਚ ਪਾਉਂਦੇ ਆ ਨਾ ਗੁਰਮੁਖ ਪਿਆਰਿਓ, ਤੇ ਦਰਿਆ ਦੇ ਵਿੱਚੋਂ ਵੀ ਗਾਂਹ ਦੀ ਗਾਂਹ ਫਿਰ ਰੁੜ੍ਹ ਕੇ ਨਹਿਰਾਂ ਦੇ ਵਿੱਚ, ਨਹਿਰਾਂ ਤੋਂ ਗਾਂਹ ਸੂਇਆਂ ਦੇ ਵਿੱਚ, ਨਹਿਰਾਂ ਤੋਂ ਗਾਂਹ ਨਿੱਕੇ ਨਿੱਕੇ ਸੂਏ, ਕੱਸੀਆਂ, ਖਾਲੇ, ਉਹਨਾਂ ਦੇ ਵਿੱਚੋਂ ਗਾਂਹ ਜਾਂਦੀਆਂ, ਉਹ ਵੀ ਪੈਲੀਆਂ ਦੇ ਵਿੱਚ ਹੀ ਹੈ, ਜ਼ਮੀਨ ਦੇ ਵਿੱਚ ਹੀ ਚਲੇ ਜਾਂਦੀਆਂ। ਓਨਾ ਚਿਰ ਨੂੰ ਪਾਣੀ ਦੇ ਵਿੱਚ ਪਾਈਆਂ ਹੁੰਦੀਆਂ ਤੇ ਗਲ ਜਾਂਦੀਆਂ, ਮਿੱਟੀ ਦੇ ਵਿੱਚ ਉਹ ਮਿੱਟੀ ਹੀ ਹੋ ਜਾਂਦੀਆਂ ਨੇ। ਇਹ ਜਿਹੜਾ ਪੰਜ ਭੂਤਕ ਸਰੀਰ ਆ, ਇਹ ਬਣਿਆ ਵੀ ਮਿੱਟੀ ਤੋਂ ਆ, ਤੇ ਮਿੱਟੀ ਦੇ ਵਿੱਚ ਹੀ ਜਾ ਕੇ ਇਹ ਭੇਦ ਹੋ ਜਾਂਦਾ। ਜਿਹੜੀ ਜਿਹੜੀ ਜਿਵੇਂ ਆਪਾਂ ਸਾਹ ਲੈ ਰਹੇ ਹਾਂ, ਇਹ ਸਾਹ ਹਵਾ ਹਵਾ ਵਿੱਚ ਮਿਕਸ ਹੋ ਜਾਂਦੀ ਹੈ ਤੇ ਪਾਣੀ ਆਪਣੇ ਅੰਦਰ ਜੋ ਪਾਣੀ ਹੈ, ਪਾਣੀ ਪਾਣੀ ਵਿੱਚ ਮਿਕਸ ਹੋ ਜਾਂਦਾ ਜੀ। ਜਦੋਂ ਆਪਾਂ ਅੱਗ ਲਾਉਂਦੇ ਆ, ਇਹਦੀ ਭਾਫ ਬਣ ਕੇ ਪਾਣੀ ਦੀ ਉੱਡ ਜਾਂਦੀ ਹੈ। ਭਾਫ ਬਣ ਕੇ ਉਹ ਪਾਣੀ ਪਾਣੀ ਵਿੱਚ ਮਿਕਸ ਹੋ ਜਾਂਦਾ, ਭਾਫ ਬਣ ਕੇ ਹਵਾ ਹਵਾ ਵਿੱਚ ਮਿਕਸ ਹੋ ਜਾਂਦੀ ਹੈ ਤੇ ਜਿਹੜਾ ਸਰੀਰ ਮਿੱਟੀ, ਇਹ ਮਿੱਟੀ ਵਿੱਚ ਮਿਕਸ ਹੋ ਜਾਂਦਾ। ਇਹ ਆਪਣਾ ਆਪਣਾ ਅਸਥਾਨ ਜਿਹੜਾ ਨੇ, ਉਹ ਇਹ ਚੀਜ਼ਾਂ ਗ੍ਰਹਿਣ ਕਰ ਲੈਂਦੀਆਂ। ਮਤਲਬ ਸਾਨੂੰ ਸਾਰਾ ਵਹਿਮਾਂ ਭਰਮਾਂ ਚੋਂ ਨਾ ਪਾਤਸ਼ਾਹ ਨੇ ਜਿਵੇਂ ਕੱਢਿਆ ਹੋਇਆ। ਤੇ ਆਪਣੇ ਤੇ ਕਈ ਬਾਹਰੋਂ ਲੈ ਕੇ ਆਉਂਦੇ ਨੇ, ਸਪੈਸ਼ਲ ਤੌਰ ਤੇ ਲੈ ਕੇ ਆਉਂਦੇ ਨੇ ਵੀ ਨਹੀਂ, ਅਸੀਂ ਤੇ ਕੀਰਤਪੁਰ ਸਾਹਿਬ ਹੀ ਪਾਉਣੀਆਂ ਨੇ, ਅਸੀਂ ਹਰਿਦੁਆਰ ਹੀ ਪਾਉਣੀਆਂ ਨੇ। ਨਹੀਂ, ਇਹ ਇੱਕ ਹੱਡੀਆਂ ਸਾਂਭਣ ਦਾ ਤਰੀਕਾ, ਜਿੱਥੇ ਮਰਜ਼ੀ ਸਾਂਭ ਦਿਓ ਤੁਸੀਂ ਭਾਈ। ਜੋ ਮਿਰਤਕ ਕੋ ਚੰਦਨ ਚੜ੍ਹਾਵੇ, ਉਣ ਤੇ ਕਹੂੰ ਕਵਣ ਫਲ ਪਾਵੇ। ਜੋ ਮਿਰਤਕ ਕੋ ਬਿਸਟਾ ਮਹਿ ਰਲਾਈ, ਤਿਉ ਮਿਰਤਕ ਕਾ ਕਿਆ ਘਟ ਜਾਈ। ਪਾਤਸ਼ਾਹ ਕਹਿੰਦੇ ਮਿਰਤਕ ਨੂੰ ਚੰਦਨ ਚੜ੍ਹਾ ਦਿਓ, ਉਹਦਾ ਕੁਝ ਵਧਣ ਨਹੀਂ ਲੱਗਾ, ਤੇ ਉਹਨੂੰ ਭਾਵੇਂ ਸਵਾਹ ਦੇ ਵਿੱਚ ਰਲਾ ਦਿਓ, ਉਹਦਾ ਕੁਝ ਘਟਣ ਨਹੀਂ ਲੱਗਾ। ਨਾ ਤੇ ਕੁਝ ਵਧਣਾ ਹੀ ਆ, ਨਾ ਕੁਝ ਉਹਦਾ ਘਟਣਾ ਹੀ ਆ। ਮਰਿਆ ਬੰਦਾ ਇੱਕ ਮਿੱਟੀ ਹੈ। ਹਾਂ, ਉਹਦਾ ਮਾਣ ਸਤਿਕਾਰ ਕਰਨਾ ਪੰਜ ਭੂਤਕ ਸਰੀਰ ਦਾ ਸਾਨੂੰ ਇਹ ਦੱਸਿਆ ਸਿਖਾਇਆ ਮਰਿਆਦਾ ਮੁਤਾਬਕ, ਤੇ ਇਹਦੇ ਵਿੱਚ ਭਰਮ ਕੋਈ ਨਹੀਂ ਕਰਨਾ। ਜਿਵੇਂ ਆਪਣੇ ਬਜ਼ੁਰਗ ਆਪਾਂ ਦੇਖਦੇ ਆ, ਅਜੇ ਤੱਕ ਵੀ ਕਰਦੇ ਹੁੰਦੇ ਸੀ, ਜਦੋਂ ਹੱਡੀਆਂ ਲੈ ਕੇ ਜਾਣੀਆਂ ਤੇ ਨਾਲ ਕਿਰਾਇਆ ਦੇਣਾ। ਅਜੇ ਵੀ ਪਤਾ ਨਹੀਂ ਕਈਆਂ ਪਿੰਡਾਂ ਦੇ ਵਿੱਚ ਹੋਵੇ ਤਾਂ ਹੋਵੇ ਹੀ, ਕਿਉਂਕਿ ਸਾਡੇ ਲੋਕ ਕਿਹੜੀ ਛੇਤੀ ਕੀਤਿਆਂ ਸੁਧਰਦੇ ਆ। ਅਜੇ ਤੱਕ ਵੀ ਜਦੋਂ ਹੱਡੀਆਂ ਲੈ ਕੇ ਜਾਂਦੇ ਨੇ ਤੇ ਨਾਲ ਆਵਾਜ਼ ਵੀ ਮਾਰਦੇ ਨੇ ਉਹਦਾ ਨਾਂ ਲੈ ਕੇ, ਚੱਲ ਫਲਾਨਿਆ ਆ ਜਾ ਚੱਲੀਏ, ਏਦਾਂ ਵੀ ਕਰਦੇ ਨੇ। ਫਲਾਨਾ ਭਾਵੇਂ ਉਹ ਸੁਣਨ ਵਾਲਾ ਤੇ ਕੋਈ ਹੈ ਨਹੀਂ, ਤੇ ਨਾਲੇ ਹੱਡੀਆਂ ਥੈਲੇ ਫੜੀਆਂ ਹੁੰਦੀਆਂ, ਨਾਲੇ ਫਿਰ ਕਹਿਣਾ ਚੱਲ ਫਲਾਨਿਆ ਆ ਜਾ ਚੱਲੀਏ। ਏਦਾਂ ਹੀ ਹੈ ਜੀ। ਕਹਿੰਦੇ ਕਿਤੇ ਘਰੇ ਰਹਿ ਨਾ ਜਾਵੇ, ਬਾਪੂ ਕਿਤੇ ਘਰੇ ਨਾ ਰਹਿ ਜੇ, ਵੀ ਇਹਨੂੰ ਲੈ ਕੇ ਚੱਲੀਏ, ਵੀ ਕਿਤੇ ਪਤਾ ਨਹੀਂ ਕਿੱਥੇ ਬੈਠਾ। ਫਿਰ ਉਹਦਾ ਜਿਹੜੇ ਪਹਿਲਾਂ ਬੱਸਾਂ 'ਚ ਜਾਂਦੇ ਹੁੰਦੇ ਸੀ, ਟੈਕਸੀਆਂ, ਬੱਸਾਂ, ਤੇ ਬੱਸਾਂ ਤੇ ਬੱਸ ਦੇ ਵਿੱਚ ਉਹਦਾ ਕਿਰਾਇਆ ਵੀ, ਉਹਦੀ ਟਿਕਟ ਵੀ ਕਟਾਉਂਦੇ ਹੁੰਦੇ ਸੀ। ਜੇ ਪੰਜ, ਚਾਰ ਪੰਜ ਜਣੇ ਆਪ ਨੇ ਤੇ ਛੇਵੀਂ ਟਿਕਟ ਉਹਦੀ ਵੀ ਕਟਾਉਣੀ ਆ। ਪਹਿਲਾਂ ਤੇ ਇਦਾਂ ਹੁੰਦਾ ਸੀ।
ਤੇ ਜੇ ਕਿਤੇ ਜਿਹੜੇ ਬਾਹਰੋਂ ਲੈ ਕੇ ਆਉਂਦੇ ਨੇ ਪਤਾ ਭਾਈ ਗੁਰਮੁਖ ਪਿਆਰਿਓ ਭਲਾ, ਉਹ ਵੀ ਇਹ ਏਅਰ ਟਿਕਟ ਕਟਾਉਂਦੇ ਨੇ, ਜਹਾਜ਼ ਦੀ ਟਿਕਟ ਭਲਾ? ਤੇ ਜੇ ਉਹ ਟਿਕਟ ਕਟਾ ਵੀ ਲੈਣ ਤੇ ਉਹ ਪੁੱਛਣਗੇ, ਭਾਈ ਤੁਹਾਡੇ ਨਾਲ ਦਾ ਦੱਸੋ ਬੰਦਾ ਕਿੱਥੇ ਆ? ਜੇ ਟਿਕਟ ਲੈ ਲਈ ਆ ਤੁਸੀਂ ਤੇ ਭਾਈ ਉਹਦਾ ਵੀਜ਼ਾ ਵੀ ਦਿਓ, ਉਹਦਾ ਕਿੱਥੇ ਆ, ਤੁਸੀਂ ਸਟੈਂਪ ਲੱਗੀ, ਉਹ ਕਿੱਥੇ ਆ ਬੰਦਾ? ਉੱਥੇ ਪੈਦਾ ਕਰਨਾ ਪਊਗਾ, ਨਹੀਂ ਤਾਂ ਉਹਨਾਂ ਮੰਨਣਾ ਨਹੀਂ। ਬਾਹਰ ਤੇ ਟਿਕਟ ਨਹੀਂ ਕਟਾਉਂਦੇ। ਨਾਲੇ ਟਿਕਟ ਕਿਹੜਾ ਕਹਿੰਦਾ, ਅਗਲਾ ਕਹਿੰਦਾ 80,000, 90,000 ਦੀ ਟਿਕਟ ਆ, ਯਾਰ ਛੱਡੋ ਪਰਾਂ। ਉਦੋਂ ਸਭ ਗੁਰਮੁਖ ਪਿਆਰਿਓ, ਇਹ ਸਭ ਭਰਮ ਆ, ਵਹਿਮ ਆ। ਇਹਦੇ ਵਿੱਚੋਂ ਸਾਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ, ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਾਰਾ ਕੁਝ ਸਰਵਣ ਕੀਤਾ ਸੀ, ਸਾਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ। ਜਿਉਂਦੇ ਬੰਦੇ ਨੇ ਆਪਣਾ ਜੀਵਨ ਸਵਾਰਨਾ, ਜਿਉਂਦੇ ਬੰਦੇ ਨੇ ਆਪਣੇ ਆਪ ਨੂੰ ਸਵਾਰਨਾ, ਜਿਉਂਦੇ ਬੰਦੇ ਨੇ ਆਪਣਾ ਆਲਾ ਦੁਆਲਾ ਸਵਾਰਨਾ, ਜਿੰਨੇ ਜੋਗਾ ਹੈਗਾ ਇਸ ਸਮਾਜ ਦੇ ਵਿੱਚ ਸੱਚ ਦਾ ਪ੍ਰਚਾਰ, ਸੱਚ ਦਾ ਪਸਾਰ ਇਸ ਬੰਦੇ ਨੇ ਕਰਨਾ, ਤਾਂ ਜੋ ਇਹਦੀ ਕਰਮੀ, ਇਹਦੇ ਕਰਨ ਜਿਹੜੇ ਨੇ, ਇਹਦੇ ਜਿਹੜੇ ਕੰਮ ਨੇ, ਉਹਨਾਂ ਨੇ ਹੀ ਇਹਦਾ ਪਾਰ ਉਤਾਰਾ ਕਰਨਾ। ਆਖੋ ਸਤਿਨਾਮ। ਜੇ ਕਰਮ ਚੰਗੇ ਨੇ ਤਾਂ। ਇਸ ਕਰਕੇ ਪਾਤਸ਼ਾਹ ਕਹਿੰਦੇ, ਦੁਨੀਆ ਤੇ ਬਹੁਤ ਮਰਦੀ ਹੈ, ਪਰ ਸੱਚਾ ਮਰਨਾ ਕਿਸੇ ਵਿਰਲੇ ਨੂੰ ਆਇਆ। ਕਬੀਰਾ ਮਰਤਾ ਮਰਤਾ ਜਗ ਮੁਆ, ਬੜੀ ਦੁਨੀਆ ਮਰਦੀ ਆ, ਬਹੁਤ ਦੁਨੀਆ ਮਰਦੀ ਆ। ਕਿੰਨਾ ਕੁ ਲੋਕ ਯਾਦ ਕਰਦੇ ਨੇ, ਬੰਦਾ ਮਰਦਾ ਤੇ ਘਰ ਵਾਲੇ, ਮਤਲਬ ਜਿਹੜੀ ਇਸਤਰੀ ਹੈ, ਉਹ 4 ਦਿਨ ਵੱਧ ਯਾਦ ਕਰਦੀ ਹੈ, ਬੱਚੇ 4 ਦਿਨ ਵੱਧ ਯਾਦ ਕਰਦੇ ਨੇ, ਸਾਕ ਸੰਬੰਧੀ ਜਿੰਨਾ ਜਿੰਨਾ ਤੇ ਮੋਹ ਹੈ, ਲਗਾਵ, ਓਨੇ ਕੁ ਦਿਨ ਉਹ ਯਾਦ ਕਰਦੇ ਨੇ। ਫਿਰ ਸਹਿਜੇ ਸਹਿਜੇ ਭੁੱਲਦਾ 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 ਬੰਦਾ ਭੁੱਲ ਜਾਂਦਾ। ਇਹਦੇ ਵਿੱਚ ਬਹੁਤਾ ਲੰਮਾ ਸਮਾਂ ਨਹੀਂ, ਸਿਰਫ ਮਹੀਨੇ ਕੁ ਦੇ ਸਮੇਂ ਦੇ ਵਿੱਚ ਹੀ ਬੰਦਾ ਭੁੱਲ ਜਾਂਦਾ ਜੇ। ਆਖੋ ਸਤਿਨਾਮ। ਰਿਸ਼ਤੇਦਾਰਾਂ ਨੂੰ ਕੋਈ ਬਹੁਤਾ ਲੰਮਾ ਸਮਾਂ ਨਹੀਂ, ਅੱਜ ਦੇ ਸਮੇਂ ਦੇ ਵਿੱਚ ਲੰਮਾ ਸਮਾਂ ਨਹੀਂ ਜੇ ਯਾਦ ਰਹਿੰਦਾ ਬੰਦਾ, ਥੋੜ੍ਹਿਆਂ ਦਿਨਾਂ ਦੇ ਵਿੱਚ ਹੀ ਭੁੱਲ ਜਾਂਦੇ ਨੇ। ਸੋ ਇੱਕ ਮਰਨਾ ਇਹ ਹੈ, ਇੱਕ ਮਰਨਾ ਦੇਖੋ 7 ਸਾਲ ਤੇ 9 ਸਾਲ, ਅੱਜ 27 ਦਸੰਬਰ, 13 ਪੋਹ, ਅੱਜ ਦੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਸਰੀਰਕ ਮੌਤ ਉਹਨਾਂ ਦੀ ਵੀ ਹੈ, ਪਰ ਗੁਰਮੁਖ ਪਿਆਰਿਓ, ਉਹਨਾਂ ਦੀ ਸਰੀਰਕ ਮੌਤ ਅੱਗੇ ਸੀਸ ਸਿਰ ਝੁਕ ਜਾਂਦਾ, ਨਤਮਸਤਕ ਹੋ ਜਾਂਦਾ ਬੰਦਾ, ਆਪਣੇ ਆਪ ਨੂੰ ਢਾਲ ਦਿੰਦਾ। ਆਖੋ ਸਤਨਾਮ। ਇੱਕ ਇਹ ਵੀ ਮੌਤ ਹੈ। ਉਮਰ ਭਾਵੇਂ 7 ਸਾਲ ਤੇ 9 ਸਾਲ ਦੀ ਹੈ। ਇੱਕ ਆਮ ਬੰਦੇ ਦਾ ਮਰਨਾ 80 ਸਾਲ ਦੀ ਉਮਰ ਭੋਗ ਕੇ ਵੀ ਭਾਵੇਂ ਮਰ ਜੇ, ਕੋਈ ਨਹੀਂ ਪੁੱਛਦਾ। ਕਿਉਂ? ਕਿਉਂਕਿ ਸੱਚਾ ਮਰਨਾ ਸੀ, ਸੱਚ ਦਾ ਮਰਨਾ ਸੀਗਾ। ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਭੇ ਨਾ ਜਾਣੇ ਕੋਏ, ਐਸੀ ਮਰਨੀ ਜੋ ਮਰੇ, ਬਹੁੜ ਨਾ ਮਰਨਾ ਹੋਏ। ਇਹੋ ਜਿਹੀ ਮੌਤ ਮਰਨੀ ਮਰਨਾ ਜਿਹੜੀ ਦੁਬਾਰਾ ਮੌਤ ਨਾ ਆਵੇ। ਗੁਰਮੁਖ ਪਿਆਰਿਓ, ਵਡਭਾਗੇ ਆਂ, ਗੁਰੂ ਦੀ ਗੋਦ ਵਿੱਚ ਬੈਠ ਕੇ ਸਤਿਗੁਰਾਂ ਦੀ ਬਾਣੀ ਨਾਲ ਆਪਾਂ ਸਾਂਝ ਪਾ ਰਹੇ ਹਾਂ। ਵੱਡੇ ਭਾਗ ਨੇ ਆਪਣੇ ਤੇ ਸ਼ਹੀਦੀ ਦਿਨ ਚੱਲਦੇ ਪਏ ਨੇ। ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਨੇ ਪਿਛਲੇ ਦਿਨਾਂ ਤੋਂ ਸ਼ਹੀਦਾਂ ਨੂੰ ਸਮਰਪਿਤ ਸਤਿਗੁਰਾਂ ਦੀ ਬਾਣੀ ਨਾਲ ਸਾਂਝ ਪਾਈ, ਸੁਖਮਨੀ ਸਾਹਿਬ ਜੀ ਦੇ ਜਾਪ ਲੜੀ ਚਲਾਈ, ਅੱਜ ਸੰਪੂਰਨਤਾ ਹੋਈ। ਸੋ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕੀਤੀ, ਸਤਿਗੁਰੂ ਕਿਰਪਾ ਕਰਿਓ, ਜਿਵੇਂ ਸਾਡੇ ਵੱਡੇ ਵਡੇਰੇ ਸਿੱਖੀ ਸਿਦਕ ਨਿਭਾ ਗਏ ਆ, ਇਵੇਂ ਸਤਿਗੁਰੂ ਜੀ ਸਾਡੇ ਤੇ ਵੀ ਕਿਰਪਾ ਕਰਿਓ, ਸਾਡਾ ਵੀ ਸਿੱਖੀ ਸਿਦਕ ਸਵਾਸਾਂ ਦੇ ਨਾਲ ਨਿਭ ਜਾਵੇ। ਆਖੋ ਸਤਨਾਮ। ਹੁਣ ਕੱਲ੍ਹ ਤੋਂ ਅੰਮ੍ਰਿਤ ਵੇਲੇ ਤੋਂ ਪ੍ਰਭਾਤ ਫੇਰੀਆਂ ਆਰੰਭ ਨੇ। ਆਪਾਂ ਸਾਰਿਆਂ ਜਣਿਆਂ ਨੇ ਗੁਰਮੁਖ ਪਿਆਰਿਓ ਪ੍ਰਭਾਤ ਫੇਰੀਆਂ ਦੇ ਵਿੱਚ ਵੀ, ਛੁੱਟੀਆਂ ਨੇ ਤਕਰੀਬਨ ਬੱਚਿਆਂ ਨੂੰ ਵੀ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ। ਪ੍ਰਭਾਤ ਫੇਰੀਆਂ ਦੇ ਵਿੱਚ ਜਿੱਥੇ ਆਪਾਂ ਪਾਤਸ਼ਾਹ ਦੇ ਗੁਣਾਂ ਨੂੰ ਗਾਉਣਾ, ਭੈਣਾਂ ਨੇ ਸ਼ਬਦ ਬੋਲਣੇ ਨੇ, ਉੱਥੇ ਆਪਾਂ ਪਰਿਵਾਰ ਵਿੱਚ ਬਹਿ ਕੇ ਕੁਝ ਸਮਾਂ ਇਤਿਹਾਸ ਦੇ ਨਾਲ ਵੀ ਸਾਂਝ ਪਾਇਆ ਕਰਾਂਗੇ। ਸਤਿਗੁਰਾਂ ਦਾ, ਬੱਚਿਆਂ ਦੀ ਸ਼ਹੀਦੀ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਅਨੰਦਪੁਰ ਸਾਹਿਬ ਦਾ ਕਿਲ੍ਹਾ, ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਦੀ ਜੰਗ, ਕਿਵੇਂ ਗੁਰੂ ਸਾਹਿਬ, ਸਾਰਾ ਆਪਾਂ ਜਿਹੜੇ ਵਿਚਾਰ ਚਰਚਾ ਆਪ ਜੀ ਨਾਲ ਸਾਂਝੀ ਕਰਾਂਗੇ। ਅੰਮ੍ਰਿਤ ਵੇਲੇ ਤੋਂ ਪ੍ਰਭਾਤ ਫੇਰੀਆਂ ਜਿਹੜੀਆਂ ਉਹ ਸ਼ੁਰੂ ਨੇ ਕੱਲ੍ਹ ਤੋਂ, ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਮੇਂ ਚੋਂ ਸਮਾਂ ਕੱਢ ਕੇ ਭਾਈ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ। ਕਿੰਨੇ ਵਜੇ?
5:30 ਵਜੇ ਗੁਰਦੁਆਰਾ ਸਾਹਿਬ ਤੋਂ ਪ੍ਰਭਾਤ ਫੇਰੀ ਜਿਹੜੀ ਉਹ ਚਾਲੇ ਪਾਇਆ ਕਰੇਗੀ। ਸੋ ਕਿਰਪਾ ਕਰਿਓ, ਲੇਟ ਨਾ ਹੋਇਓ ਜੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਅੰਮ੍ਰਿਤ ਵੇਲੇ 5:30 ਤੇ ਕੱਲ ਦੀ ਪਹਿਲੀ ਪ੍ਰਭਾਤ ਫੇਰੀ ਇੰਡਕੋ 498 ਨੰਬਰ। ਸੋ ਆਪਾਂ ਸੰਗਤਾਂ ਨੇ ਕਈ ਵਾਰ ਕੋਈ ਲੇਟ ਵੀ ਹੋ ਜਾਵੇ ਤਾਂ ਕਿਰਪਾ ਕਰਿਓ ਜੀ ਤੇ ਗ੍ਰਹਿ ਵਿਖੇ ਪਹੁੰਚ ਜਾਇਓ 498 ਨੰਬਰ ਦੇ ਵਿੱਚ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਪ ਆਪਣੇ ਪਰਿਵਾਰਾਂ ਸਮੇਤ ਸਰਬੱਤ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ।